ਵਾਰਡ ਨੰਬਰ 47 ਤੇ ਪੁਰਾਣੀ 63। ਤੇ ਅੱਜ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਜਿਹੜਾ ਵਾਰਡ ਦੀਆਂ ਕਿਹੜੀਆਂ ਕਿਹੜੀਆਂ ਸਮੱਸਿਆ ਤੁਹਾਨੂੰ ਆ ਰਹੀਆਂ, ਮੇਨ ਕਿਹੜੀਆਂ ਜੀ?
ਸਾਡੀ ਮੇਨ ਸਮੱਸਿਆ ਇਹ ਆ, ਗੰਦ ਵੇਖੋ ਕਿਤਨਾ ਢੇਰ ਲੱਗੇ ਹੋਏ ਆ, ਕੋਈ ਇਹ 'ਚ ਧਿਆਨ ਨਹੀਂ ਕਰਦਾ। ਆਹ ਮਹੀਨਾ ਹੋ ਗਿਆ ਇਹਨੂੰ ਲੱਗੇ ਨੂੰ। ਲਾਗੇ ਬਾਬਾ ਦੀਪ ਸਿੰਘ ਗੁਰਦੁਆਰਾ ਵਾ, ਲਾਗੇ ਪੰਜ ਗੁਰਦੁਆਰੇ ਆ। ਲੋਕੀ ਅੱਜ ਲੋਕੀ ਦਰਸ਼ਨ ਕਰਨ ਆਉਂਦੇ ਆ, ਗੱਡੀਆਂ ਇੱਥੇ ਲੱਗਦੀਆਂ ਨੇ, ਲੋਕੀ ਵੇਖ ਕੇ ਬੜਾ ਬੁਰਾ ਹਾਲ ਆ, ਕਹਿੰਦੇ ਤੁਹਾਨੂੰ ਬਾਬਾ ਦੀਪ ਸਿੰਘ ਗੁਰਦੁਆਰਾ ਲਾਗੇ ਲੱਗਦਾ ਵਾ, ਕਹਿੰਦੇ ਗੁਰਦੁਆਰਾ ਲਾਗੇ ਲੱਗਦਾ, ਕੋਈ ਧਿਆਨ ਨਹੀਂ ਦੇ ਰਿਹਾ। ਤੇ ਮਿਹਰਬਾਨੀ ਕਰਕੇ ਇਹ ਚੁਕਾਈ ਜਾਵੇ। ਜਿਹੜੇ ਤੁਹਾਡੇ ਉੱਥੇ ਨੁਮਾਇੰਦੇ ਆ ਜਾਂ ਐਮਐਲਏ ਆ, ਉਹਨਾਂ ਨੂੰ ਬੇਨਤੀ ਆ ਕਿ ਆਹ ਜਿਹੜਾ ਗੰਦ ਵੇਖੋ ਚੁੱਕੋ, ਕਿੰਨਾ ਢੇਰ ਲੱਗਾ ਪਿਆ ਵਾ। ਮਹੀਨਾ ਹੋ ਗਿਆ, ਗੰਦ ਕਿੰਨੀ ਬੋ ਆਉਂਦੀ ਆ, ਲੋਕ ਲੰਘਦੇ ਨੇ, ਲੋਕਾਂ ਨੂੰ ਬੋ। ਗਲੀਆਂ ਸਾਹਮਣੇ, ਗੱਡੀਆਂ ਅੱਗੇ ਬੜੇ ਅੱਗੇ ਵੀ ਲੱਗੇ ਬੜੇ ਵਾ।
ਉਹ ਅੱਗੇ ਲੱਗੇ ਉਹ ਅੱਗੇ ਲੱਗੇ ਹੋਏ ਆ। ਬੰਦੇ ਮਹੱਲੇਦਾਰ ਆਪਣਾ ਅੰਦਰ ਦੀਆਂ ਗਲੀਆਂ ਵਾਲੇ ਸੁੱਟੀ ਜਾਂਦੇ ਉੱਥੇ ਹੀ ਸੁੱਟੀ ਜਾਂਦੇ।
ਤੇ ਲੋਕਾਂ ਨੇ ਚਾਹੁੰਦੇ ਆ ਵੀ ਆਪਣੇ ਘਰ 'ਚ ਗੱਡੀ ਹੁੰਦੀ ਆ ਇੱਕ, ਘਰੋਂ ਗੱਡੀ ਸੁੱਟੋ, ਬਾਹਰ ਨਾ ਸੁੱਟਣ। ਇੱਥੇ ਸੰਗਤ ਬੜੀ ਆਉਂਦੀ ਆ ਐਤਵਾਰ ਦਰਸ਼ਨ ਮੇਲੇ ਕਰਨ, ਉਹ ਵੀ ਵੇਖ ਕੇ ਬੜੀ ਪਰੇਸ਼ਾਨ ਹੁੰਦੀ ਆ ਗੱਡੀਆਂ।
ਹਾਂਜੀ ਬੱਬਰ ਸਾਹਿਬ, ਕੀ ਨਾਂ ਤੁਹਾਡਾ ਤੇ ਕਿਹੜੀ ਵਾਰਡ ਪੈਂਦੀ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਵਰਪਾਲ ਸਿੰਘ ਬੱਬਰ, ਵਾਰਡ ਨੰਬਰ 63 ਦਾ ਸੇਵਾਦਾਰ।
ਬੱਬਰ ਸਾਹਿਬ, ਕਾਫੀ ਚਿਰ ਤੋਂ ਤੁਹਾਡੇ ਵਾਰਡ ਦੇ ਵਿੱਚ ਇੱਕ ਸਮੱਸਿਆ ਆ ਰਹੀ ਆ ਪਬਲਿਕ ਵੱਲੋਂ, ਜਿਹੜੀ ਸਫਾਈ ਦਾ, ਉਹ ਕੀ ਕਾਰਨ ਹੈਗਾ, ਸਫਾਈ ਕਿਉਂ ਨਹੀਂ ਹੋ ਰਹੀ ਵਾਰਡ 'ਚ?
ਇਹ ਸਮੱਸਿਆ ਆ ਰਹੀ ਆ, ਇਸ ਕਾਫੀ ਹੁਣ ਆਪਾਂ ਅੱਗੇ ਨੂੰ ਸਮੱਸਿਆ ਨੂੰ ਕਾਫੀ ਦੇਖੋ ਜਾ ਕੇ ਹੁਣ ਹੱਲ ਕਰਤਾ ਆ। ਆਪਣੀ ਭੈਣ ਭਰਾਵਾਂ ਨੂੰ, ਆਪਣੇ ਇਲਾਕੇ ਦੇ ਪਬਲਿਕ ਨੂੰ ਵੀ ਕਹਿਣਾ ਚਾਹੁੰਦਾ ਵਾਂ, ਦੇਖੋ ਆਪਾਂ ਤੇ ਰਲ ਮਿਲ ਕੇ ਸਫਾਈ ਕਰ ਸਕਦੇ ਹਾਂ, ਇਕੱਲਾ ਤੇ ਅਸੀਂ ਕੁਛ ਵੀ ਨਹੀਂ ਕਰ ਸਕਦੇ। ਕਿ ਤੁਸੀਂ ਸਾਰੇ ਸਾਥ ਦੇਵੋ, ਅਸੀਂ ਰਲ ਕੇ ਇਹ ਸਫਾਈ ਜਿਹੜੀ ਹੈ ਨਾ ਸਹੀ ਢੰਗ ਨਾਲ ਮੈਨੇਜ ਕਰੀਏ ਕਿ ਸਹੀ ਢੰਗ ਨਾਲ ਜਿਹੜਾ ਸਾਰਾ ਕੰਮ ਹੋਵੇ। ਐਕਸਟਰਾ ਟਰੈਲੀਆਂ, ਵੱਖਰੀਆਂ ਟਰੈਲੀਆਂ ਲਵਾ ਕੇ ਸਾਰਾ ਜਿਹੜਾ ਨਾ ਥਾਂ ਥਾਂ ਤੋਂ ਕੂੜੇ ਦੀ ਜਿਹੜੀ ਸਮੱਸਿਆ ਨੂੰ ਹੱਲ ਕੀਤਾ ਹੈ।
ਕਿਹੜੇ ਕਿਹੜੇ ਇਲਾਕੇ ਦੇ ਵਿੱਚ ਜਿਹੜੇ ਕੰਮ ਕਰਾਏ ਨੇ?
ਦੇਖੋ ਜੀ, ਡਾਕਟਰ ਸਾਹਿਬ ਦੀ ਜਿਹੜੀ ਨਿੱਜਰ ਦੀ, ਡਾਕਟਰ ਸਾਹਿਬ ਦੀ ਅਗਵਾਈ ਦੇ ਵਿੱਚ ਕਾਫੀ ਸਾਡੇ ਹਲਕੇ 'ਚ ਕੰਮ ਹੋ ਰਹੇ ਆ। ਪਹਿਲੇ ਤੋਂ ਤੁਹਾਨੂੰ ਪਤਾ ਵਾ, ਹੁਣ ਗੁਰੂ ਰਾਮਦਾਸ ਨੰਬਰ ਗਲੀ ਨੰਬਰ 1 'ਚ ਵੀ ਸੀਵਰ ਪੈ ਰਿਹਾ, 2 ਨੰਬਰ ਗਲੀ 'ਚ ਵੀ ਸੀਵਰ ਪੈ ਰਿਹਾ ਤੇ ਹੋਰ ਵੀ ਜਿਹੜੀਆਂ ਜਿਹੜੀਆਂ ਸੜਕਾਂ ਖਰਾਬ ਆ ਜਾਂ ਟੁੱਟੀਆਂ ਵਾ ਗਲੀਆਂ, ਉਹ ਜਲਦੀ ਤੋਂ ਜਲਦੀ ਸਾਰੀਆਂ ਗਲੀਆਂ ਵੀ ਬਣ ਰਹੀਆਂ ਤੇ ਜਲਦੀ ਤੋਂ ਜਲਦੀ ਸਾਰੇ ਕੰਮ ਹੋ ਰਹੇ ਆ।
ਜਿਹੜਾ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਆ, ਉਹਦੇ ਵਿੱਚ ਡਾਕਟਰ ਸਾਹਿਬ ਅੰਮ੍ਰਿਤਸਰ ਦੀ ਗੁਰੂ ਨਗਰੀ ਦਾ ਮੁੱਦੇ ਚੁੱਕ ਰਹੇ ਨੇ, ਉਹਨੂੰ ਕਿੱਦਾਂ ਵੇਖ ਰਹੇ ਜੇ ਤੁਸੀਂ?
ਤੁਹਾਨੂੰ ਪਤਾ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਚੱਲ ਰਿਹਾ, ਡਾਕਟਰ ਸਾਹਿਬ ਵਿਧਾਨ ਸਭਾ 'ਚ ਜਿਹੜੀ ਵੀ ਅਸੀਂ ਡਾਕਟਰ ਸਾਹਿਬ ਨੂੰ ਗੱਲ ਕਹਿੰਦੇ ਜਾਂ ਡਾਕਟਰ ਸਾਹਿਬ ਦੀ ਨੌਲੇਜ 'ਚ ਵੀ ਹੁੰਦੀ ਹੈ, ਉਹ ਵਿਧਾਨ ਸਭਾ ਜਾ ਕੇ ਗੱਲ ਨੂੰ ਚੁੱਕਦੇ ਆ ਔਰ ਮਾਨ ਸਾਹਿਬ ਵੀ ਕਾਫੀ ਜਿਹੜੇ ਉਸ ਚੀਜ਼ ਨੂੰ ਧਿਆਨ ਦਿੰਦੇ ਨੇ। ਤੇ ਇਸੇ ਤਰ੍ਹਾਂ ਹੀ ਜੋ ਵੀ ਸਾਨੂੰ ਪ੍ਰੋਬਲਮ ਆਏਗੀ, ਅਸੀਂ ਡਾਕਟਰ ਸਾਹਿਬ ਸਾਡੇ ਹਲਕੇ ਦੇ ਜਿਹੜੇ ਐਮਐਲਏ ਸਾਹਿਬ ਆ, ਅਸੀਂ ਉਹਨਾਂ ਨੂੰ ਕਹਿੰਦੇ, ਉਹ ਸਾਡਾ ਤੁਰੰਤ ਕੰਮ ਹੁੰਦਾ ਹੈ। ਕੋਈ ਕੰਮ ਐਂਦਾ ਨਹੀਂ ਹੈ, ਲੋਕਾਂ ਦਾ, ਪਬਲਿਕ ਦਾ ਕੰਮ ਹੁੰਦਾ ਹੈ। ਅਸੀਂ ਹਰ ਬੰਦੇ ਨੂੰ ਕਹਿੰਦੇ, ਅਸੀਂ ਉਸ ਦਫ਼ਤਰ 'ਚ ਜਾਓ, ਉਹਨਾਂ ਦੇ ਬੰਦੇ ਬੈਠੇ ਦੇ ਆ, ਡਾਕਟਰ ਸਾਹਿਬ ਦੇ ਦਫ਼ਤਰ ਖੁੱਲ੍ਹੇ ਨੇ, ਤੁਸੀਂ ਆਪਣਾ ਕੰਮ ਕਰਵਾਓ, ਕੰਮ ਤੋਂ ਕੋਈ ਵੀ ਰੋਕ ਟੋਕ ਨਹੀਂ ਆ।
ਕੰਮ ਹੋ ਰਹੇ ਨੇ, ਹੋ ਰਿਹਾ ਕੋਈ ਸੀਵਰ ਖਰਾਬ ਹੋ ਰਿਹਾ, ਕਿਤੇ ਸੀਵਰ ਪੈਣ ਵਾਲਾ ਉਹ ਸੀਵਰ ਪੈ ਰਿਹਾ, ਜਿੱਥੇ ਸੜਕ ਬਣਨ ਵਾਲੀ ਉੱਥੇ ਸੜਕ ਬਣਾ ਰਹੇ ਹੈ। ਹੁਣ ਵੀ ਤੁਹਾਨੂੰ ਪਤਾ ਕਿ ਤੁਹਾਨੂੰ ਮੈਂ ਦੱਸਿਆ ਸੀ, ਕਾਫੀ ਕੰਮ ਜਿਹੜੇ ਨਾਲੋਂ ਨਾਲ ਹੋ ਰਹੇ ਹੈ। ਸਿਰਫ ਇਹ ਡਾਕਟਰ ਸਾਹਿਬ ਜੀ ਆ ਕਿ ਜਿਹੜੇ ਸਾਡੇ ਹਲਕੇ ਦੇ ਐਮਐਲਏ ਏਡੇ ਵਧੀਆ, ਜਿਹੜਾ ਸਾਡੇ ਨਾਲ ਨਾਲ ਕੰਮ ਕਰਾ ਰਹੇ ਔਰ ਸਾਡੀ ਗੱਲ ਨੂੰ ਸੁਣਦੇ ਆ। ਅਸੀਂ ਜਿਹੜੀ ਇਹ ਸਫਾਈ ਆ, ਸਾਰੇ ਹਲਕੇ ਦੇ ਸਾਰੇ ਜਾਣੇ ਰਲ ਕੇ ਕਰਾਂਗੇ, ਅਸੀਂ ਇਕੱਲੇ ਨਹੀਂ ਕਰ ਸਕਦੇ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਵਾਂ, ਸਾਰਿਆਂ ਨੂੰ ਸਹਿਯੋਗ ਦਿਓ ਕਿ ਵਧੀਆ ਢੰਗ ਨਾਲ ਆਪਾਂ ਆਪਣੇ ਹਲਕੇ ਨੂੰ ਸਾਫ਼ ਸੁਥਰਾ ਤੇ ਵਧੀਆ ਬਣਾਈਏ। ਸਰ, ਵਾਰਡ ਨੰਬਰ ਆਪਣਾ 63 ਆ ਜਿਹੜਾ, ਤੇ ਆਪਾਂ ਇੱਕ ਟੀਮ ਬਣਾ ਰਹੇ ਹਾਂ। ਉਹ ਟੀਮ ਪੂਰੀ ਬਣਾ ਕੇ ਗੱਡੀ, ਰਿਕਸ਼ਾ, ਜੋ ਵੀ ਸਾਰਾ ਆਪਾਂ ਸੰਦ ਇਕੱਠੇ ਕਰਕੇ, ਜਿੱਥੇ ਜ਼ਿਆਦਾ ਕੂੜਾ ਹੋ ਜਾਂ ਕੋਈ ਵੀ ਪ੍ਰੋਬਲਮ, ਅਸੀਂ ਖੁਦ ਜਾ ਕੇ ਸਾਡੀ ਟੀਮ ਉੱਥੇ ਕੂੜਾ ਵੀ ਚੁੱਕੇਗੀ। ਕੂੜਾ ਚੁੱਕ ਕੇ ਖੁਦ ਅਸੀਂ ਟਰੈਲੀਆਂ 'ਚ ਸੁੱਟਾਂਗੇ। ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ, ਪਲੀਜ਼ ਤੁਸੀਂ ਵੀ ਸਾਡਾ ਸਾਥ ਦਿਓ, ਆਪਣੇ ਇਲਾਕੇ ਨੂੰ ਵਧੀਆ ਬਣਾਈਏ, ਕਿਉਂਕਿ ਬਾਬਾ ਦੀਪ ਸਿੰਘ ਦਾ ਗੁਰਦੁਆਰਾ ਲਾਗੇ ਆ, ਗੁਰਦੁਆਰਾ ਸਾਹਿਬ ਲਾਗੇ ਆ। ਆਪਾਂ ਇੱਥੋਂ ਮਤਲਬ ਕਿ ਗੰਦ ਨਹੀਂ ਪੈਣ ਦੇਣਾ।